ਭੰਡ ਪੰਜਾਬ ਦੇ ਟੀਵੀ ਚੈਨਲ ਤੇ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਐਪੀਸੋਡ ਦੇ ਵਿੱਚ ਗੱਲ ਕਰੂੰਗਾ ਡੇਰਾ ਬਿਆਸ ਭੰਡਾਰੇ ਸਮੇਂ ਲੱਖਾਂ ਦੀ ਤਾਦਾਦ ਵਿੱਚ ਆਉਣ ਵਾਲੀ ਸੰਗਤ ਦੇ ਠਹਿਰਨ ਵਾਸਤੇ ਕਿਵੇਂ ਡੇਰਾ ਬਿਆਸ ਕਰਦਾ ਹੈ ਇੰਤਜ਼ਾਮ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ, ਕਿਉਂਕਿ ਦੋਸਤੋ, ਕਰੋੜਾਂ ਦੀ ਤਾਦਾਦ ਦੇ ਵਿੱਚ ਡੇਰਾ ਬਿਆਸ ਦੇ ਨਾਲ ਸੰਗਤ ਜੁੜੀ ਹੈ। ਬੇਸ਼ੱਕ ਉਹ ਦੇਸ਼ਾਂ ਵਿਦੇਸ਼ਾਂ ਦੀ ਗੱਲ ਕਰ ਲਈਏ ਜਾਂ ਆਪਾਂ ਪਾਕਿਸਤਾਨ ਦੀ ਗੱਲ ਕਰ ਲਈਏ, ਤੇ ਪਾਕਿਸਤਾਨ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਸਤਸੰਗੀ ਪਰਿਵਾਰ ਨੇ ਜਿਹੜੇ ਕਿ ਜਦੋਂ ਉਹਨਾਂ ਨੂੰ ਵੀਜ਼ਾ ਮਿਲਦਾ ਹੈ, ਉਹ ਬਾਬਾ ਜੀ ਦੇ ਆ ਕੇ ਇੱਧਰ ਦਰਸ਼ਨ ਕਰਦੇ ਨੇ। ਅੱਜ ਇੱਕ ਬਹੁਤ ਗੰਭੀਰ ਵਿਸ਼ਾ ਹੈ ਕਿ ਆਖਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆਉਂਦੀ ਹੈ, ਉਹਨਾਂ ਦੇ ਠਹਿਰਨ ਦਾ, ਉਹਨਾਂ ਦੇ ਖਾਣ ਪੀਣ ਦਾ ਤੇ ਹੋਰ ਬਾਕੀ ਮਤਲਬ ਸਾਜੋ ਸਮਾਨ ਦਾ, ਨਹਾਉਣ ਦਾ, ਫਰੈਸ਼ ਹੋਣ ਦਾ, ਇਹ ਸਾਰਾ ਹੀ ਕਿਸ ਤਰ੍ਹਾਂ ਇੰਤਜ਼ਾਮ ਜਿਹੜਾ ਹੈ ਉਹ ਕਰਦੇ ਨੇ ਡੇਰਾ ਬਿਆਸ ਵਾਲੇ। ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਡੇਰਾ ਬਿਆਸ ਉਸ ਕੁੱਲ ਮਾਲਕ ਦਾ ਇੱਕ ਉਹ ਦਰਬਾਰ ਹੈ, ਇੱਕ ਉਹ ਦਰ ਹੈ ਜਿੱਥੇ ਜਾ ਕੇ ਸੱਚਮੁੱਚ ਸ਼ਾਂਤੀ ਮਹਿਸੂਸ ਹੁੰਦੀ ਹੈ, ਜਿੱਥੇ ਜਾ ਕੇ ਸਾਨੂੰ ਅਸਲੀ ਮਨੁੱਖ ਦੀਆਂ ਡਿਊਟੀਆਂ ਕੀ ਕੀ ਨੇ ਉਸ ਮਾਲਕ ਨੇ ਲਗਾ ਕੇ ਭੇਜੀਆਂ, ਇਹ ਉਸ ਬਾਰੇ ਸਾਨੂੰ ਪੂਰੀ ਡਿਟੇਲ ਦੇ ਵਿੱਚ ਮੌਜੂਦਾ ਸਤਿਗੁਰ ਜਾਂ ਪਹਿਲੇ ਸਤਿਗੁਰ ਜਿਹੜੇ ਹੋਏ ਨੇ, ਉਹਨਾਂ ਵੱਲੋਂ ਦਿੱਤੀ ਜਾਂਦੀ ਹੈ ਜਾਣਕਾਰੀ। ਸੋ ਅੱਜ ਜਦੋਂ ਵੀ ਭੰਡਾਰੇ ਹੁੰਦੇ ਨੇ, ਭੰਡਾਰਿਆਂ ਤੋਂ ਹਫ਼ਤਾ ਹਫ਼ਤਾ ਪਹਿਲਾਂ ਹੀ ਸੰਗਤ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਜਿਹੜੀਆਂ ਤੇ ਨਜ਼ਦੀਕ ਵਾਲੀਆਂ ਸੰਗਤਾਂ ਨੇ, ਉਹ ਤਾਂ ਆਉਂਦੀਆਂ ਨੇ, ਸਤਸੰਗ ਸੁਣ ਕੇ ਵਾਪਸ ਚਲੇ ਜਾਂਦੀਆਂ ਨੇ, ਪਰ ਜਿਹੜੀਆਂ ਦੂਰ ਪਾਰ ਤੋਂ ਸੰਗਤ ਆਉਂਦੀ ਹੈ, ਉਹਨਾਂ ਨੂੰ ਇੱਥੇ ਕਿਸ ਤਰ੍ਹਾਂ ਠਹਿਰਾਇਆ ਜਾਂਦਾ ਹੈ? ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬਹੁਤ ਵੱਡੀਆਂ ਵੱਡੀਆਂ ਕਈ ਸ਼ੈੱਡਾਂ ਬਣਾਈਆਂ ਗਈਆਂ ਨੇ, ਜਿਹਦੇ ਵਿੱਚ ਐਟ ਏ ਟਾਈਮ ਮਤਲਬ ਮੈਨੂੰ ਅੰਦਾਜ਼ਾ ਨਹੀਂ ਹੈ ਕਿ ਕਿੰਨੀ ਕੁ ਸੰਗਤ ਠਹਿਰ ਸਕਦੀ ਹੈ। ਔਰ ਉਹਨਾਂ ਤੋਂ ਇਲਾਵਾ ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ, ਗਰਮੀ ਦਾ ਮੌਸਮ ਹੋਵੇ ਤਾਂ ਬਹੁਤ ਸਾਰੀ ਸੰਗਤ ਬੜੀ ਖੁਸ਼ੀ-ਖੁਸ਼ੀ ਸਤਿਗੁਰ ਦਾ ਭਾਣਾ ਮੰਨ ਕੇ ਉਹ ਬਕਾਇਦਾ ਤੌਰ ਤੇ ਫੁੱਟਪਾਥ ਦੇ ਉੱਪਰ ਆਪਣੇ ਬਿਸਤਰੇ ਲਗਾ ਕੇ ਆਰਾਮ ਨਾਲ ਬੇਪਰਵਾਹ ਹੋ ਕੇ ਆਰਾਮ ਕਰਦੇ ਨੇ। ਕਿਉਂਕਿ ਦੇਖੋ, ਡੇਰੇ ਦਾ ਇਤਿਹਾਸ ਅੱਜ ਤੱਕ ਜੇ ਨਜ਼ਰ ਮਾਰੀਏ ਤਾਂ ਇਹੋ ਜਿਹੀ ਕੋਈ ਵੀ ਘਟਨਾ ਨਹੀਂ ਹੋਈ। ਆਮ ਤੁਸੀਂ ਦੇਖਦੇ ਹੋ ਕਿ 8-9 ਵਜੇ ਤੋਂ ਬਾਅਦ ਹੀ ਸਾਨੂੰ ਫਿਕਰ ਲੱਗ ਜਾਂਦਾ ਕਿ ਸਾਡੇ ਬੱਚੇ ਕਿੱਥੇ ਨੇ, ਕਿੱਥੇ ਚਲੇ ਗਏ ਨੇ। ਉੱਥੇ ਸਾਡੀਆਂ ਧੀਆਂ ਭੈਣਾਂ ਰਾਤ ਨੂੰ 12-12, 2-2 ਵਜੇ ਵੀ ਆਉਂਦੀਆਂ ਜਾਂਦੀਆਂ ਨੇ, ਉੱਥੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੁੰਦੀ। ਸੋ ਇਸ ਕਰਕੇ ਪੂਰੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੈ। ਸਿਕਿਉਰਿਟੀ ਇਹ ਨਹੀਂ ਹੈ ਕਿ ਮਤਲਬ ਉਹਨਾਂ ਨੂੰ ਕਿਸੇ ਪੰਜਾਬ ਪੁਲਿਸ ਵੱਲੋਂ ਸਿਕਿਉਰਿਟੀ ਦਿੱਤੀ ਜਾਂਦੀ ਹੈ, ਠੀਕ ਹੈ, ਸੇਵਾਦਾਰਾਂ ਦੇ ਵੱਲੋਂ ਹੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਹਾਂ, ਜ਼ਰੂਰਤ ਪਵੇ ਤਾਂ ਉਸ ਵੇਲਾ ਉਹ ਪੰਜਾਬ ਸਰਕਾਰ ਤੋਂ ਵੀ ਮਦਦ ਲੈਂਦੇ ਨੇ। ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਸੌਣ ਦਾ ਪ੍ਰਬੰਧ ਔਰ ਉਹਨਾਂ ਦੇ ਬਾਥਰੂਮ ਤੱਕ ਦਾ ਪ੍ਰਬੰਧ, ਜੇ ਗਰਮੀਆਂ ਤੇ ਉਹਨਾਂ ਦੇ ਸੌਣ ਦਾ ਇੰਤਜ਼ਾਮ, ਜੇ ਸਰਦੀਆਂ ਤੇ ਨਹਾਉਣ ਦੇ ਨਾਲ ਗਰਮ ਪਾਣੀ ਦਾ ਇੰਤਜ਼ਾਮ, ਇਹ ਸਾਰਾ ਹੀ ਕੁਛ ਡੇਰਾ ਬਿਆਸ ਵੱਲੋਂ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਕੀਤਾ ਜਾਂਦਾ ਹੈ। ਔਰ ਜਿਸ ਜਿਸ ਸੇਵਾ ਦੇ ਉੱਪਰ ਸੇਵਾਦਾਰ ਜਾਂਦੇ ਨੇ, ਉਹ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤ ਦੀ ਸੇਵਾ ਕਰਦੇ ਨੇ। ਔਰ 4-4, 5-5 ਦਿਨ ਦੀ ਸੇਵਾ ਕਰਕੇ ਜਦੋਂ ਸਤਿਗੁਰ ਉਹਨਾਂ ਨੂੰ ਪ੍ਰਸ਼ਾਦੀ ਦਿੰਦੇ ਨੇ, ਤਾਂ ਉਸ ਵੇਲਾ ਉਹਨਾਂ ਦਾ ਸਾਰਾ ਜਿਹੜਾ ਥਕਾਵਟ ਹੁੰਦੀ ਹੈ, ਉਹ ਇੱਕਦਮ ਦੂਰ ਹੋ ਜਾਂਦੀ ਹੈ। ਸੋ ਵੱਡੀਆਂ ਵੱਡੀਆਂ ਸ਼ੈੱਡਾਂ, ਵੱਡੇ ਵੱਡੇ ਲੰਗਰ ਹਾਲ, ਲੰਗਰਾਂ ਦੇ ਜਿੱਥੇ ਬੈਠ ਕੇ ਸੰਗਤ ਨੂੰ ਲੰਗਰ ਛਕਾਇਆ ਜਾਂਦਾ ਹੈ, ਇਹ ਸਾਰਾ ਹੀ ਜਿਹੜਾ ਇੰਤਜ਼ਾਮ ਹੈ, ਉਹ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੇ ਸੇਵਾਦਾਰਾਂ ਵੱਲੋਂ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਕੀਤਾ ਜਾਂਦਾ ਹੈ। ਬਜ਼ੁਰਗਾਂ ਲਈ ਵੀਲ ਚੇਅਰ ਦਾ ਇਸਤੇਮਾਲ ਕੀਤਾ ਜਾਂਦਾ ਹੈ ਔਰ ਜਵਾਨ ਜਿਹੜੇ ਹੈ ਉਹ ਆਪਣੇ ਆਪ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੇ ਨੇ। ਅਗਲੇ ਐਪੀਸੋਡ ਵਿੱਚ ਬਿਆਸ ਦੀ ਕਿਸੇ ਹੋਰ ਸਾਖੀ ਨੂੰ ਲੈ ਕੇ ਮੈਂ ਗੱਲਬਾਤ ਕਰਾਂਗਾ। ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਲੈਣਾ।